ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਪੰਜਾਬ ਦੇ ਟੂਰ ਦੌਰਾਨ ਅਸੀਂ ਹਿਮਾਚਲ ਪਹੁੰਚ ਚੁੱਕੇ ਹਾਂ ਤੇ ਇਸ ਵਕਤ ਅਸੀਂ ਹਿਮਾਚਲ ਦੇ ਜਿਹੜੇ ਜੰਗਲਾਂ ਦੇ ਵਿੱਚ ਹਾਂ। ਤਕਰੀਬਨ ਆਸੇ-ਪਾਸੇ ਸਾਰੀਆਂ ਪਹਾੜੀਆਂ ਨੇ, ਜੰਗਲ ਵੀ ਬਹੁਤ ਜਿਹੜੇ ਜਿਵੇਂ ਕਹਿ ਦਈਏ ਸੰਘਣੇ ਜੰਗਲ ਨੇ ਇੱਥੇ। ਵੈਸੇ ਖਤਰਾ ਤਾਂ ਕੋਈ ਐਡਾ ਖਾਸ ਨਹੀਂ ਹੈਗਾ, ਪਰ ਇੱਥੇ ਇੱਕ ਸਿਕਿਉਰਿਟੀ ਲੱਗੀ ਹੈ, ਇਹ ਅੰਦਰ ਤੱਕ ਨਹੀਂ ਜਾਣ ਦਿੰਦੇ। ਤੇ ਇੱਥੋਂ ਦਾ ਜਿਹੜਾ ਅਸੀਂ ਰਹਿਣ ਸਹਿਣ ਦੇਖਿਆ ਨਾ ਲੋਕਾਂ ਦਾ, ਦੂਰ ਦੂਰ ਘਰ ਨੇ, ਖੇਤੀ ਵੀ ਕਰਦੇ ਨੇ, ਆਪਣੇ ਪੰਜਾਬ ਦੀ ਤਰ੍ਹਾਂ ਖੇਤੀ ਵੀ ਕਰਦੇ ਨੇ। ਛੋਟੇ ਛੋਟੇ ਖੇਤ ਨੇ, ਵਿੱਚ ਪੱਥਰ ਨੇ ਛੋਟੇ ਛੋਟੇ ਜਿਹੜੇ ਖੇਤਾਂ ਦੇ ਵਿੱਚ, ਇਸ ਕਰਕੇ ਥੋੜ੍ਹੀ ਖੇਤੀ ਕਰਦੇ ਨੇ ਆਪਣੇ ਖਾਣ ਪੀਣ ਜੋਗੀ। ਪਰ ਲੋਕ ਬੜੇ ਵਧੀਆ ਨੇ ਇੱਥੋਂ ਦੇ, ਬੜੇ ਪਿਆਰ ਵਾਲੇ ਲੋਕ ਨੇ, ਬੜਾ ਇੱਜ਼ਤ ਕਰਦੇ ਨੇ। ਬਹੁਤ ਵਧੀਆ ਲੱਗਿਆ ਸਾਨੂੰ ਇੱਥੇ ਆ ਕੇ। ਤੇ ਸਾਡੀ ਟੀਮ ਨੇ ਤਕਰੀਬਨ ਇੱਥੇ 2 ਜਾਂ 3 ਦਿਨ ਰੁਕਣਾ ਤੇ ਬੜਾ ਵਧੀਆ ਲੱਗਿਆ। ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਵੱਧ ਤੋਂ ਵੱਧ ਜਿਹੜੀਆਂ ਇੱਥੋਂ ਦੀਆਂ ਚੰਗੀਆਂ ਚੀਜ਼ਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤਕਰੀਬਨ ਹਿਮਾਚਲ ਹੈ ਹੀ ਸਾਰਾ ਚੰਗਾ, ਕਿਉਂਕਿ ਹਿਮਾਚਲ ਦੇ ਵਿੱਚ ਜਿਹੜਾ ਦੇਵਤਿਆਂ ਦੀ ਧਰਤੀ ਆ ਤੇ।